ਫਗਵਾੜਾ ਦੇ ਜੀਟੀ ਰੋਡ ਤੇ ਇੱਕ ਅਣਪਛਾਤੇ ਵਿਅਕਤੀ ਦੀ ਮਿਲੀ ਲਾਸ਼। ਸੂਚਨਾ ਮਿਲਦੇ ਹੀ ਥਾਣਾ city S H O Jatinder Kumar police force ਨਾਲ ਉੱਥੇ ਪਹੁੰਚੇ ਤੇ ਮੌਕੇ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਮੋਰਚਰੀ ਖਾਨੇ ਵਿੱਚ ਭੇਜਿਆ ਗਿਆ। ਦੇਖੋ ਕੀ ਹੈ ਪੂਰਾ ਮਾਮਲਾ ਇਸ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਕੀ ਮਾਮਲਾ ਜਿਹੜਾ ਇੱਕ ਵਿਅਕਤੀ ਦੀ ਡੈਥ ਹੋਈ ਹੈ?
ਇਹ ਅਨਨੋਨ ਇੱਥੇ ਡੈੱਡ ਬੋਡੀ ਮਿਲੀ ਹੈ। ਇਹ ਆ ਕੇ ਇੱਥੇ ਬੈਠੇ ਹੀ ਹੈ, ਕਹਿੰਦੇ ਦੋ ਢਾਈ ਵਜੇ ਦੀ ਗੱਲ ਹੈ, ਤੇ ਉਸ ਤੋਂ ਬਾਅਦ ਆ ਕੇ ਇਹ ਪਿੱਛੇ ਨੂੰ ਗਿਰ ਗਿਆ ਤੇ ਇਹਦੀ ਡੈਥ ਹੋ ਗਈ। ਤੇ ਬਾਕੀ ਦੇਖਦੇ ਆਂ ਇਹ ਕਿੱਥੇ ਦਾ ਰਹਿਣ ਵਾਲਾ ਆ, ਉਹ ਆਇਡੈਂਟੀਫਿਕੇਸ਼ਨ ਇਹਦੀ ਕਲੀਅਰ ਕਰਕੇ ਫਿਰ ਅਗਲੀ ਕਾਰਵਾਈ ਅਮਲ 'ਚ ਲਿਆਂਦੀ।
ਦੇਖਣ ਨੂੰ ਕੀ ਲੱਗਦਾ ਹੈ, ਕਿੰਨੀ ਕੁ ਉਮਰ ਦੇ ਹੈ?
ਹਜੇ ਤਾਂ ਕੁਝ ਨਹੀਂ, ਕੋਈ ਸੱਟ ਦਾ ਨਿਸ਼ਾਨ ਨਹੀਂ, ਕੁਝ ਨਹੀਂ ਹੈਗਾ, ਤੇ ਬਾਕੀ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗਣਾ।
ਹਾਂ, ਕਿੰਨੀ ਕੁ ਉਮਰ ਦੇ ਲੱਗਦੇ ਦੇਖਣ ਨੂੰ?
ਇਹ ਤੀਹ ਤੋਂ ਉੱਪਰ ਦੀ ਨੇੜੇ ਤੇੜੇ ਹੋਣੀ।
ਹੂੰ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਜੇ ਤਾਂ ਫਿਲਹਾਲ ਇਹਦੇ ਘਰਦਿਆਂ ਦੀ ਪਹਿਲਾਂ ਤਲਾਸ਼ ਕੀਤੀ ਜਾਊ, ਉਹ ਤੋਂ ਬਾਅਦ ਫਿਰ ਇਹਦੀ ਕਾਰਵਾਈ ਅਮਲ 'ਚ ਲਿਆਂਦੀ।
ਹੂੰ ਤੇ
ਕੀ ਸਰ, ਕੋਈ ਪ੍ਰੂਫ ਵਗੈਰਾ ਮਿਲਿਆ ਜੇਬ ਦੇ ਵਿੱਚੋਂ ਕੋਈ?
ਹਜੇ ਆਪਾਂ ਤਲਾਸ਼ੀ ਲੈਣੀ ਹੈ ਜੀ, ਜਾ ਕੇ ਉੱਥੇ ਤਲਾਸ਼ੀ ਲਵਾਂਗੇ ਸਰ।
ਤੇ ਡੈਡ ਬੋਡੀ ਜੀ?
ਕੀ ਕਹਿ ਰਹੇ ਹੋ?
Dead body.
Dead body ਅਸੀਂ ਮੋਰਚਰੀ 'ਚ ਜਮ੍ਹਾਂ ਕਰਾਉਣ ਲੱਗੇ।
ਠੀਕ ਹੈ।